ਬੇਬੇ
ਮੁੱਲ ਪੁੱਛ ਲੋ
ਮੋੜੀ ਉਰੇ ਮੋੜ ਦੇ ਮੋੜ ਦੇ ਉਰੇ ਉਰੇ ਮੋੜ ਦੇ
ਮੁੱਲ ਪੁੱਛ
ਉਹ ਬੱਚਾ ਤਾਂ ਦੇਖ ਲਓ ਯਾਰ ਗੱਡੀ 'ਚ
ਬੱਚਾ ਕੱਢ ਦੇ।
ਪਰਸੋਂ ਕੀ ਸੂਈ ਆ ਚੌ
ਹੁਣੀ ਦੀ ਨੱਕ ਨਕੌੜੇ ਦੀ
ਕਿੰਨੇ ਕ ਪੈਸੇ ਲਾਉਣੇ ਆ ਉਹ ਮੇਮਣਾ ਯਾਰ ਇਹ ਸੂਈ ਪਰਸੋਂ ਚੌਥੇ ਆ ਚੱਲ ਆ ਜਾ
ਬੇਬੇ ਲੈਣੀ ਹੈ ਤਾਂ ਹਜਾ ਕੇ ਦਿਖਾਈਏ
ਛੋਟਾ
ਪੁੱਤ ਮੇਮਣੇ ਬਾਹਲਾ ਛੋਟਾ ਹੈ ਵਾਲੇ ਆਉਂਦੇ ਆ ਹੱਡਾ ਰੋੜੀ ਵਾਲੇ।
ਉਹ ਤਕੜੇ ਮੇਮਣੇ ਵਾਲੀ ਦਵਾ ਇਹਨਾਂ ਨੂੰ
ਅੰਦਰ ਰੱਖੀ ਮੇਮਣੇ ਨੂੰ ਘਰ 'ਚ
ਤਕੜੇ ਮੇਮਣੇ ਵਾਲੀ ਦਵਾ ਦੇ ਛੋਟਾ
ਸਾਡੇ ਪੁੱਤ ਘਰੇ ਤਾਂ ਹੈਗੇ ਥੱਲੇ ਦੀ ਗੇਟ ਥੱਲੇ ਦੀ ਕੁੱਤੇ ਲੰਘਦੇ ਹੱਡਾ ਰੋੜੀ ਕੋਲੇ ਆ ਸਾਡੇ।
ਫੇਰ ਤਾਂ ਭਾਈ ਨਾ
ਬੇਬੇ ਫਿਰ ਪ- ਉਹ ਲੈ ਲੈ ਪਿੰਜਰਾ
ਨਾ
ਟੋਕਰਾ
ਪਿੰਜਰਾ ਲੈ ਲੈ ਪੱਟ ਲੈ ਡੂੰਗਾ ਕੱਚਾ ਉੱਤੇ ਦੇ ਲਿਆ ਕਰੀ ਟੋਕਰਾ ਧਰ ਕੇਟਾਂ
ਤੂੰ ਦੇਖ ਬਗੜਾ।
ਤੂੰ ਬੱਕਰੀ ਕੋਈ ਵੱਡੇ ਮੇਮਣੇ ਵਾਲੀ ਦਵਾ ਦੇ ਇੰਨਾ ਮੱਥਾ ਮਾਰੂ
ਕਿਉਂ ਜੀ ਜਿਹਦੇ ਨਹੀਂ ਸਾਧਨ ਦਾ ਡੂੰਗਾ ਟੋਆ ਪੱਟ ਲਾਂਦੇ ਪਹਿਲਾਂ ਅਸੀਂ ਮੇਮਨੇ ਛੱਡਣ ਨੂੰ।
ਕਾਲੇ
ਠੰਡੇ ਥਾਵੇਂ ਬੈਠੇ ਨੇ ਪ੍ਰਸਾਦ ਸਾਲੇ ਪਾਣੀ ਛਿੜਕ ਦਿੰਦੇ
ਇਹਨਾਂ ਰੇਟ ਦਾ ਪੁੱਛੋ ਕਿੰਨਾ ਕੁ ਲਾਉਣਾ
ਰੇਟ ਰੂਟ ਤਾਂ ਮੁੱਛੋਂ ਪਤਾ ਹੀ
ਤੈਨੂੰ ਪਸੰਦ ਹੈ
ਸਹੀ ਗੱਲ ਹੈ
ਹੋਰ ਤਾਂ ਫਿਰ ਮੈਂ ਕੀ ਇਲਾਜ ਦੱਸ ਸਕਦਾ ਯਾਰ
ਹਨਾ ਹੂੰ
ਹਨਾ
ਮੁੱਲ ਵਾੜੀ ਦਾ ਪੁੱਛੋ ਕੀ ਗੱਲਬਾਤ ਆ ਕਿੰਨੇ ਕੁ
ਹਾਂ।
ਕਰ ਲਾਂਗੇ 28 27 ਤੱਕ ਮੇਰੇ ਮਾਰ ਮਾਰ ਧੱਕੇ ਤੈਨੂੰ ਕੀ ਪਤਾ ਇਹਨਾਂ ਗੱਲਾਂ ਦਾ ਪਸੰਦ ਕਰ
ਰੁਪਿਆਂ ਵਾਲੀ
ਲੇਵਾ ਲੂਆ ਦੇਖ ਲੈ।
ਬੱਕਰੀ
ਲੈਵਾ ਦੇ
ਤੂੰ ਦੇਖ ਲੈ ਖੋਲ ਕੇ ਝੋਲਾ।
ਬਾਈ ਪੈਸੇ ਲਾਉਣੇ ਨਾ ਖੁੱਲ ਕੇ ਦੇਖ ਇੱਕ ਖੁੱਲ ਕੇ ਬੋਲ ਤੂੰ ਪੈਸੇ ਲਾਉਣੇ ਆ ਪੈਸੇ ਲਾਉਣੇ ਆ ਤੂੰ ਉਹਨੂੰ ਦੇਖ ਚੰਗਾ ਕਰ ਨੇਰਾ ਪਰ ਉਹਦੇ ਵੀ ਨਾ ਦੇਖ ਘਰੇ ਜਾ ਕੇ ਨੁਕਸ ਨਿਕਲਿਆ ਐਵੇਂ ਰੱਜ ਨੂੰ
ਇਹ ਤਾਂ ਐ ਖੜਾ ਗਾ।
ਧਾਰਾ ਮਾਰ
ਮਾੜਾ ਕਹੋਗੇ ਤੁਸੀਂ ਇਹਦੇ ਭਰੋਸਾ ਨਾ ਰੱਖੋ ਆਪਦਾ ਚੀਜ਼ ਦੇਖੋ ਚੀਜ਼
ਮੇਰੇ ਤੇ ਭਰੋਸਾ ਨਾ ਕਰੋ ਤੁਸੀਂ ਆਪਦੀ ਦੇਖੋ ਕਿਉਂ ਜੀ
ਧਾਰਾ ਮਾਰ ਲਓ ਮਾਰ ਲਾ ਤੂੰ ਮਾਰ ਲੈ ਭਾਈ ਆਪ ਮਾਰ ਲੈ ਤਾਰਾ ਮਾਰ ਲੈ ਮਾਰ ਲੈ ਮਾਰ ਲੈ।
ਦੇਖ ਕੇ ਲੈ ਆਪਦਾ ਸਾਰਾ ਕੁਝ ਕਰ ਮਾਤਾ ਨੂੰ ਕੀ ਪਤਾ ਵਿਚਾਰੀ ਨੂੰ ਸਾਹਮਣੇ ਕਰਨੇ ਆ ਸੂਣਾ ਮਾਤਾ ਦਾ ਮਾੜਾ ਮੋਟਾ ਪਾਣੀ ਧਰ ਸਕਦੀ ਹੈ ਇਕੱਲੀ
ਧਾਰਾ ਮਾਰ ਕੇ ਦੇਖ ਲਓ ਤਾਂ ਕੀ ਹੈ।
ਥੱਲੇ ਮਾਰ ਲਾ ਕੋਈ ਨਾ ਨਾ
ਬੋਲਦੇ ਨਹੀਂ ਚੱਲਦਾ ਨਹੀਂ ਉਹ ਕਰੀ ਜਾਂਦਾ ਵਿਚਾਰਾ ਤੂੰ ਬੋਲੇਗਾ ਚੱਲੇਗਾ ਬਾਈ ਫੇਰ ਹੀ ਤੇਰੀ ਗੱਲ ਬਣੂਗੀ ਪੈਸੇ ਲਾਉਣੇ ਆ ਤੂੰ ਦੇਖ ਕਰ ਹਾਂ ਬਾਈ ਉਹੀ ਤਾਂ ਗੱਲ ਆ ਮਾਤਾ ਨੂੰ ਅਗਲਾ 28000 ਰੁਪਇਆ ਮੰਗੀ ਜਾਂਦਾ 28000 ਰੁਪਇਆ ਦੇਈ ਤਾਂ ਨਹੀਂ ਜਾਂਦੇ ਆਪਾਂ ਤੂੰ ਪਹਿਲਾਂ ਸੌਦਾ ਵਧੀਆ ਕਰ ਹੋਰ ਫਿੱਟ ਆ
ਪਸੰਦ ਆ ਬਾਈ ਓਏ
ਹੋਰ ਦਿਖਾ ਰਾਜੂ ਯਾਰ ਇਹਨਾਂ ਨੂੰ ਕੋਈ
ਬੱਕਰੀ ਤਾਂ ਪਸੰਦ ਆ ਰੇਟ ਵੱਧਦਾ
ਹੋਰ ਦਿਖਾ ਫਿਰ
ਕੋਈ ਭਾਜ ਵਾਲੀ ਦਿਖਾ ਦੇ
ਰੇਟ ਵੱਧਦਾ।
ਹੈ ਤੇ ਨੇ ਪਾਣੀ
ਰਾਜੂ ਭਾਜੀ ਵਾਲੀ ਲੈਣੀ ਇਹਨਾਂ ਨੇ ਬਾਈ ਭਾਜੀ ਵਾਲੀ ਲੈਣੀ ਆ
ਸਾਡੇ ਕੋਲ ਹੈ ਹਾਂ ਤੂੰ ਭਾਅ ਵਾਲੀ ਦਵਾ ਕੋਈ ਸਾਡੇ ਕੋਲ
ਚਲੋ ਮੇਮਨੀ ਦਾ ਕੀ ਨਾਮ ਮੇਰਾ ਵੀਰਾ
ਬਾਹਲੀ ਚੰਗੀ ਨਾ ਹੋਵੇ ਬਾਹਲੀ ਮਾੜੀ ਨਾ ਹੋਵੇ ਹਨਾ ਬੇਬੇ ਇਹੀ ਗੱਲ ਆ ਨਾ ਹੈ
ਕਿਹੜੀ ਆ ਉਹਦਾ ਬੱਕਰੀ ਨਾਲ
ਕੈ ਰੁਪਏ ਦੀ ਹੈ ਫੜਾ ਨਹੀਂ ਮੜੀ ਆ ਬੱਕਰੇ ਨੂੰ ਬੰਦ ਹੋ ਯਾਰ ਨਾੜੀ ਤਾਂ ਨਹੀਂ ਪੱਕੇ ਭਾਲੀਆਂ ਤੁਸੀਂ ਬੋਕ ਨੂੰ ਉੱਥੇ ਬੰਦ ਹੋਗਾ
ਹਮ ਮਾਰ ਬਸ ਉਹ ਲਈ ਜਾਣਗੇ ਲਿਆਣਗੇ ਵੇਚ ਤਾਂ
ਝੁੱਲੀ ਪਾ ਦੋ ਸਾਇਦੇ ਕਿੱਧਰ ਗਏ ਵਾੜੀ ਬਸ।
ਉਹ ਤੋਂ ਕੋਈ ਬੱਚੇ।